ਪੰਜਾਬ ਸਰਕਾਰ ਵੱਲੋਂ ਜੋ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਿਆ ਜਾ ਰਿਹਾ ਹੈ, ਲੇਕਿਨ ਕੁਝ ਕਿਸਾਨ ਅਜੇ ਵੀ ਅੱਗ ਲਾ ਰਹੇ ਨੇ ਝੋਨੇ ਦੀ ਪਰਾਲੀ ਨੂੰ, ਜੋ ਕਿ ਨ- ਘਟਨਾ ਵਾਪਰੀ, ਇੱਕ ਝੋਨੇ ਦੀ ਪਰਾਲੀ ਨੂੰ ਅੱਗ ਲਾਈ ਜ਼ਿਮੀਂਦਾਰ ਨੇ ਔਰ ਉਸ ਦੇ ਨਾਲ ਹੀ ਇੱਕ ਛੋਟੇ ਜ਼ਿਮੀਂਦਾਰ ਦਾ ਜੋ ਲਸਣ ਬੀਜਿਆ ਹੋਇਆ ਸੀ, ਉਹ ਲਸਣ ਵੀ ਨਾਲ ਸਾੜ ਦਿੱਤਾ ਗਿਆ ਹੈ। ਸੋ ਨਾਲ ਪਰਾਲੀ ਸਾੜੀ ਹੋਈ ਹੈ ਝੋਨੇ ਦੀ, ਜਿਹੜੀ ਕਿ ਰਹਿੰਦ ਖੂੰਹਦ ਹੈ, ਉਸ ਨੂੰ ਸਰਕਾਰ ਰੋਕ ਰਹੀ ਹੈ, ਪ੍ਰਸ਼ਾਸਨ ਰੋਕ ਰਿਹਾ ਹੈ, ਲੇਕਿਨ ਫਿਰ ਵੀ ਕਿਸਾਨ ਨਹੀਂ ਹਟ ਰਹੇ। ਜਿਹੜੇ ਵੱਡੇ ਜ਼ਿਮੀਂਦਾਰ ਨੇ, ਉਹ ਕਿਤੇ ਨਾ ਕਿਤੇ ਆਪਣੇ ਹੈਂਕੜਬਾਜੀ ਨਾਲ ਅੱਗ ਲਾਉਂਦੇ ਨੇ ਔਰ ਉਸ ਤੋਂ ਬਾਅਦ ਉਹ ਜਿਹੜਾ ਕਿ ਅੱਗ ਲਾ ਕੇ ਦੂਸਰੇ ਛੋਟੇ ਜ਼ਿਮੀਂਦਾਰਾਂ ਦਾ ਨੁਕਸਾਨ ਕਰਦੇ ਨੇ। ਜੋ ਆ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ, ਛੋਟੇ ਜ਼ਿਮੀਂਦਾਰ ਜਿਸ ਕੋਲ ਕੋਈ ਦੋ ਚਾਰ ਕਨਾਲਾਂ ਜ਼ਮੀਨ ਹੁੰਦੀ, ਉਹ ਆਪਣਾ ਸਬਜ਼ੀ ਦਾ ਜਾਂ ਕਾਰੋਬਾਰ ਕਰਦਾ, ਸਬਜ਼ੀ ਲਾਉਂਦਾ, ਲੇਕਿਨ ਵੱਡੇ ਜ਼ਿਮੀਂਦਾਰ ਜਿਹੜੇ ਨੇ ਉਹ ਪਰਾਲੀ ਨੂੰ ਅੱਗ ਲਾਉਂਦੇ ਨੇ ਤਾਂ ਛੋਟੇ ਜ਼ਿਮੀਂਦਾਰਾਂ ਦੀਆਂ ਜਿਹੜੀਆਂ ਸਬਜ਼ੀਆਂ ਦੀਆਂ ਫਸਲਾਂ ਹੁੰਦੀਆਂ, ਨੁਕਸਾਨ ਕਰਦੇ ਨੇ। ਸੋ ਲਸਣ ਦੀ ਫਸਲ ਬੀਜੀ ਹੋਈ ਸੀ, ਜੋ ਦੋ ਦੋ ਚਾਰ ਕਨਾਲਾਂ ਸੀਗੀ, ਉਹ ਉਹਨਾਂ ਨੂੰ ਜਿਹੜਾ ਕਿ ਅੱਗ ਲੱਗ ਕੇ ਸੜ ਚੁੱਕੀ ਹੈ। ਜ਼ਿਮੀਂਦਾਰ ਨੇ ਜਿਨ੍ਹਾਂ ਨੇ ਆਪਣੀ ਪਰਾਲੀ ਨੂੰ ਅੱਗ ਲਾਈ ਸੀ, ਉਹ ਅੱਗ ਲਸਣ ਦੇ ਵਿੱਚ ਪੈ ਗਈ, ਉਹ ਲਸਣ ਸਾਰੇ ਨੂੰ ਸਾੜ ਦਿੱਤਾ ਗਿਆ। ਜੋ ਆ ਲਸਣ ਹੈ ਬਿਲਕੁਲ ਸੜ ਗਿਆ। ਹੁਣ ਇਸ ਦਾ ਜਿਹੜਾ ਭਰਪਾਈ ਹੈ, ਉਸ ਕਿਸਾਨ ਨੇ ਕਿੰਨੀ ਮਿਹਨਤ ਕਰਕੇ ਇਹਨੂੰ ਜਿਹੜਾ ਕਿ ਲਸਣ ਨੂੰ ਬੀਜਿਆ ਸੀ, ਬਹੁਤ ਮਹਿੰਗਾ ਬੀਜ ਹੈ ਲਸਣ ਦਾ, ਔਰ ਉਸ ਤੋਂ ਬਾਅਦ ਇਹਦੇ 'ਤੇ ਜਿੰਨੀ ਲੇਬਰ ਹੋਈ ਹੈ, ਜੇਕਰ ਇਹ ਵੱਡਾ ਜ਼ਿਮੀਂਦਾਰ ਅਜੇ ਤੱਕ ਉਸਨੇ ਆ ਕੇ ਇੱਥੇ ਸਾਰ ਨਹੀਂ ਲਈ, ਉਸ ਜ਼ਿਮੀਂਦਾਰ ਦਾ ਜਿਹੜਾ ਨੁਕਸਾਨ ਕਰਕੇ ਚਲਾ ਗਿਆ। ਸੋ ਅਸੀਂ ਉਹਨਾਂ ਦਾ ਜ਼ਿਮੀਂਦਾਰ ਦਾ ਪਰਿਵਾਰ ਖੜ੍ਹਾ ਹੈ, ਜੋ ਜਿਨ੍ਹਾਂ ਦਾ ਲਸਣ ਸੜਿਆ, ਨੁਕਸਾਨ ਹੋਇਆ, ਉਹਨਾਂ ਨਾਲ ਗੱਲਬਾਤ ਕਰਾਵਾਂਗੇ ਕਿ ਇਹ ਕਿਵੇਂ ਘਟਨਾ ਵਾਪਰੀ ਹੈ, ਕਦੋਂ ਹੋਇਆ, ਕਿਸ ਸਮੇਂ ਇਹਨਾਂ ਨੇ ਅੱਗ ਲਾਈ ਸੀ। ਹਾਂਜੀ ਵੀਰ ਜੀ, ਇਹ ਕਿਸ ਜ਼ਿਮੀਂਦਾਰ ਨੇ ਅੱਗ ਲਾਈ ਹੈ, ਕੀ ਨਾਂ ਹੈ ਉਸਦਾ?
ਹਾਂਜੀ। ਚੰਨਾ ਜੀ, ਚੰਨਾ ਸੋਢੀ।
ਚੰਨਾ ਸੋਢੀ।
ਹਾਂਜੀ।
ਉਹਦੇ ਕੋਲ ਕਿੰਨੀ ਜ਼ਮੀਨ ਆ? ਸਾਰੀ ਉਹਦੇ ਕੋਲ ਹੀ ਹੈ?
ਹਾਂਜੀ ਹਾਂਜੀ, ਉਹਦੇ ਕੋਲ ਹੀ ਹੈ ਜੀ।
ਅੱਛਾ, ਉਹਨੇ ਇਹ ਕੱਲ੍ਹ ਅੱਗ ਕਿੰਨੇ ਵਜੇ ਲਾਈ ਹੈ?
ਇਹ ਜੀ ਉਹਨੇ ਡੇਢ ਵਜੇ ਅੱਗ ਲਾਈ ਸੀ।
ਅੱਗ ਤਾਂ ਜਿਹੜੇ ਪੁਲਿਸ ਵਾਲੇ ਰੋਕ ਰਹੇ ਨੇ, ਅੱਗ ਨਹੀਂ ਲਾਈ ਜਾਣੀ, ਤੇ ਫਿਰ ਵੀ ਅੱਗ ਲਾਤੀ।
ਹਾਂਜੀ ਹਾਂਜੀ।
ਇੱਥੇ ਕੋਈ ਪ੍ਰਸ਼ਾਸਨ ਵਾਲਾ ਨਹੀਂ ਆਇਆ?
ਹਾਂਜੀ। ਨਹੀਂ ਆਇਆ ਜੀ।
ਤੁਹਾਡਾ ਕੀ ਨੁਕਸਾਨ ਹੋਇਆ?
ਸਾਡਾ ਲਸਣ ਚਾਰ ਕਨਾਲ ਸਾੜ ਤੇ ਤੇ ਹੁਣ ਮੌਕੇ ਤੇ ਆਉਂਦੇ ਨਹੀਂ।
ਚਾਰ ਕਨਾਲ ਨਸਲ ਜਿਹੜਾ ਲਸਣ ਸੀ ਤੁਹਾਡਾ, ਇਹ ਸੜ ਗਿਆ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਹਾਨੂੰ ਜਿਹੜਾ ਕਿ ਉਹ ਇੱਥੇ ਆ ਟਰੈਕਟਰ ਖੜਾ, ਜ਼ਮੀਨ ਵਾਹੁਣ ਵਾਸਤੇ ਆਏ ਹੋਏ ਸੀ?
ਹਾਂਜੀ ਹਾਂਜੀ।
ਜਿਹੜੇ ਜ਼ਿਮੀਂਦਾਰ ਸੀ ਚੰਨਾ ਸੋਢੀ, ਜਿਹਨੇ ਅੱਗ ਲਾਈ ਏ, ਔਰ ਛੋਟੇ ਜ਼ਿਮੀਂਦਾਰ ਦਾ ਚਾਰ ਕਨਾਲ ਲਸਣ ਜਿਹੜਾ ਕਿ ਉਹ ਸੜ ਗਿਆ ਹੈ, ਬਿਲਕੁਲ ਉਹ ਤਬਾਹ ਹੋ ਗਿਆ। ਸੋ ਇੱਥੇ ਅਜੇ ਤੱਕ ਉਹਨੇ ਆ ਕੇ ਸਾਰ ਨਹੀਂ ਲਈ। ਸੋ ਸਾਰੇ ਜ਼ਿਮੀਂਦਾਰ ਜਿਹੜੇ ਉਹਨਾਂ ਦਾ ਪਰਿਵਾਰ ਖੜ੍ਹਾ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ, ਜਿਹੜਾ ਤੁਹਾਡਾ ਕਿੰਨਾ ਨੁਕਸਾਨ ਹੋ ਗਿਆ ਹੈ?
ਇਹ ਵੀਰੇ ਸਾਡਾ ਤਿੰਨ ਤੋਂ ਚਾਰ ਕਨਾ ਕਨਾਲਾਂ ਲਸਣ ਸੀ ਤੇ ਉਹਨੇ ਦੁਪਹਿਰ ਡੇਢ ਦੋ ਵਜੇ ਅੱਗ ਲਾਈ ਏ ਤੇ ਆਹ ਹੁਣ ਤੁਹਾਡੇ ਸਾਹਮਣੇ ਹੀ ਏ।
ਹੂੰ ਹੂੰ
ਇਹਦਾ ਮਤਲਬ ਕਿ ਛੋਟਾ ਕਿਸਾਨ ਕੋਈ ਵੀ ਆਦਾ ਰੋਜੀ ਰੋ ਰੋਟੀ ਕਰਦਾ ਏ, ਕੋਈ ਮੰਨ ਲੈ ਕਿ ਆਦਾ ਰੋਟੀ ਦਾ।
ਹੂੰ
ਰੁਜ਼ਗਾਰ ਕਰਦਾ ਹੈ, ਉਹਦਾ ਮੰਨ ਲੈ ਕਿ ਜਿਹੜਾ ਅੱਜ ਸੋਢੀ ਸਾਹਿਬ ਹੈ, ਉਹਦੇ ਕੋਲ ਸੌ ਡੇਢ ਸੌ ਕਿੱਲਾ ਜ਼ਮੀਨ ਹੈ।
ਹੂੰ ਠੀਕ ਹੈ।
ਅੱਜ ਚਾਰ ਕਨਾਲਾਂ ਵਾਲੇ ਲਸਣ ਉਹਨੇ ਲਾਇਆ ਸੀ ਗਰੀਬ ਨੇ, ਉਹਨੂੰ ਕੁਛ ਸਮਝ ਨਹੀਂ ਰਿਹਾ। ਕੱਲ੍ਹ ਦੇ ਅਸੀਂ ਉਹਨਾਂ ਦੇ ਘਰੇ ਮੈਸੇਜ ਦੇ ਰਹੇ ਹਾਂ, ਸੁਨੇਹੇ ਦੇ ਰਹੇ ਹਾਂ, ਉਹਨੇ ਅਜੇ ਤੱਕ ਆ ਕੇ ਦੇਖਿਆ ਨਹੀਂ।
ਹੂੰ
ਕਦੀ ਕਹਿ ਰਿਹਾ ਮੈਂ ਵਿਆਹ 'ਤੇ ਹਾਂ, ਕਦੀ ਕਹਿੰਦਾ ਮੈਂ ਰਿਸ਼ਤੇਦਾਰੀ ਵਿੱਚ ਹਾਂ। ਇੱਕ ਸਾਡਾ ਇੱਕ ਕਿਲੋਮੀਟਰ 'ਤੇ ਉਹਦਾ ਪਿੰਡ ਏ ਸਾਡੇ ਸਾਹਮਣੇ, ਅਤੇ ਉਹਨੇ ਅੱਜ ਤੇ ਅਜੇ ਤੱਕ ਦੇਖਿਆ ਨਹੀਂ।
ਠੀਕ ਹੈ।
ਹੁਣ ਦੇਖੋ ਤੁਹਾਡੇ ਸਾਹਮਣੇ, ਜੇ ਅਸੀਂ ਇਹਦੇ ਵਿੱਚ ਝੂਠ ਬੋਲ ਰਹੇ ਹਾਂ ਤਾਂ ਤੁਸੀਂ ਆਪ ਹੀ ਦੱਸੋ ਕਿ ਅਸੀਂ ਇਹਦਾ ਹੁਣ ਕੀ ਕਰੀਏ।
ਤੁਸੀਂ ਥਾਣੇ ਵਗੈਰਾ ਕੰਪਲੇਂਟ ਨਹੀਂ ਕੀਤੀ?
ਅਜੇ ਨਹੀਂ ਕੀਤੀ। ਅਸੀਂ ਤਾਂ ਅਜੇ ਸੋਚ ਰਹੇ ਹਾਂ ਕਿ ਦੇਖੋ ਆ ਕੇ ਸਾਡੇ ਨਾਲ ਗੱਲਬਾਤ ਕਰੇ, ਆ ਮੌਕਾ ਵੇਖੇ।
ਹੂੰ
ਜੇ ਅਸੀਂ ਝੂਠ ਬੋਲਦੇ ਹਾਂ ਜਾਂ ਕੁਛ ਵੀ ਕਰਦੇ ਹਾਂ, ਤੇ ਅੱਜ ਪੰਚਾਇਤ ਪਿੰਡ ਦੀ ਸਾਹਮਣੇ ਖੜ੍ਹੀ ਹੈ, ਸਰਪੰਚ ਸਾਹਿਬ ਵੀ ਆਏ ਰਹੇ ਨੇ, ਸਰਪੰਚ ਸਾਹਿਬ ਵੀ ਉਹਨੂੰ ਫੋਨ ਕਰ ਰਹੇ ਨੇ, ਉਹ ਕੋਈ ਗੱਲ ਨਹੀਂ ਸੁਣ ਰਿਹਾ।
ਠੀਕ ਹੈ। ਲਸਣ ਦਾ ਜਿਹੜਾ ਕਿ ਬਹੁਤ ਜ਼ਿਆਦਾ ਬੀਜ ਮਹਿੰਗਾ ਸੀ ਇਸ ਵਾਰ।
ਹਾਂਜੀ ਹਾਂਜੀ, ਚਾਰ ਸੌ ਕਿੱਲੋ ਨੂੰ ਇਹਨਾਂ ਨੇ ਮੰਨ ਲਿਆ ਮਜ਼ਦੂਰ ਨੇ ਦਿਹਾੜੀ ਕਰਕੇ ਵੀ ਮੁੱਲ ਲਿਆ ਏ।
ਠੀਕ ਹੈ। ਹੂੰ
ਉਸ ਤੋਂ ਬਾਅਦ ਉਹਨੇ ਵਿਚਾਰੇ ਨੇ ਮਜ਼ਦੂਰੀ ਮਾ ਕਰਕੇ ਲੱਸਣ ਲਾਇਆ ਏ, ਲੇਬਰ ਲਾਈ ਏ। ਕਿੰਨੀ ਇਹਦੇ ਵਿੱਚ ਆਪ ਹੀ ਤੁਸੀਂ ਸਮਝਣ ਵਾਲੇ ਵੀਰੇ ਜੀ, ਕਿੰਨੀ ਖੇਚਲ ਹੁੰਦੀ ਏ। ਅੱਜ ਤੀਕਣ ਉਹਨੇ ਇਹ ਵੀ ਸੋਚਿਆ, ਅਸੀਂ ਉਹਦੇ ਘਰ ਵੀ ਗਏ ਹਾਂ, ਅੱਗੋਂ ਸਾਨੂੰ ਉਹ ਮਿਲਿਆ ਨਹੀਂ।
ਠੀਕ ਹੈ।
ਅਤੇ ਹੁਣ ਤੁਸੀਂ ਆਪ ਦੇਖ ਲਓ ਵੀਰੇ, ਜੇ ਇਹਦੇ ਵਿੱਚ ਕੋਈ ਸਾਡੀ ਗਲਤੀ ਸਾਨੂੰ ਕਹਿ ਸਕਦੇ ਹੋ।
ਪੰਚਾਇਤ ਨੇ ਜਿਹੜੀ ਹੁਣ ਇੱਥੇ ਤੁਸੀਂ ਇਕੱਠੀ ਕੀਤੀ ਹੋਈ, ਇਹਨਾਂ ਨੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਹੈ?
ਇਹ ਫੋਨ ਕਰ ਰਹੇ ਨੇ ਉਹਨੂੰ, ਉਹਨਾਂ ਦਾ ਫੋਨ ਬਸ ਲਾਰੇ ਹੀ ਲਾ ਰਿਹਾ। ਕੱਲ੍ਹ ਦੇ ਚੌਵੀ ਘੰਟੇ ਹੋ ਚੁੱਕੇ ਨੇ, ਉਹਨੇ ਅਜੇ ਤੱਕ ਕੋਈ ਪੱਕਾ ਜਵਾਬ ਨਹੀਂ ਦਿੱਤਾ, ਕੋਈ ਆ ਕੇ ਗੱਲ ਨਹੀਂ ਕੀਤੀ, ਕੋਈ ਪੰਚਾਇਤ ਨਾਲ ਵੀ ਅਜੇ ਤੱਕ ਉਹਨੇ ਕੋਈ ਗੱਲ ਨਹੀਂ ਕੀਤੀ।
ਅਸੀਂ ਉਸ ਜ਼ਿਮੀਂਦਾਰ ਦਾ ਪੱਖ ਵੀ ਲਵਾਂਗੇ ਜਿਹੜਾ ਕਿ ਇਹ ਲਸਣ ਸਾਡੇ ਸਾਹਮਣੇ ਦਿਖ ਰਿਹਾ, ਬਿਲਕੁਲ ਸੜ ਚੁੱਕਿਆ, ਇਹ ਤਾਂ ਹੁਣ ਦੁਬਾਰਾ ਜਿਹੜਾ ਫੁੱਟਣਾ ਵੀ ਨਹੀਂ। ਸੋ ਜ਼ਮੀਨ ਦੇ ਵਿੱਚ ਜੋ ਪਰਾਲੀ ਦੀ ਰਹਿੰਦ ਖੂੰਹਦ ਝੋਨੇ, ਇਹ ਵੱਡੇ ਕਿਸਾਨ ਜਿਨ੍ਹਾਂ ਕੋਲ ਡੇਢ ਦੋ ਦੋ ਸੌ ਕਿੱਲਾ ਜ਼ਮੀਨ ਹੈ ਔਰ ਉਹ ਇਹੀ ਅੱਗ ਲਾ ਕੇ ਜਿਹੜੇ ਕਿ ਆਪਣੀ ਫਸਲ ਬੀਜਦੇ ਨੇ, ਜਦੋਂ ਕਿ ਛੋਟੇ ਕਿਸਾਨਾਂ ਦੇ ਉੱਪਰ ਪ੍ਰਸ਼ਾਸਨ ਵੀ ਜਿਹੜਾ ਕਿ ਡੰਡਾ ਲੈ ਕੇ ਚਲਾ ਜਾਂਦਾ ਹੈ ਕਿ ਉਹਨਾਂ ਨੂੰ ਜਿਹੜਾ ਕਿ ਪਰਾਲੀ ਨੂੰ ਜਲਾਉਣ ਨਹੀਂ ਦਿੰਦਾ ਔਰ ਉਹਨਾਂ ਦੇ ਪਰਚੇ ਕਰ ਦਿੱਤੇ ਜਾਂਦੇ ਨੇ, ਜਦੋਂ ਕਿ ਇਸ ਵਾਰ ਬਹੁਤ ਸਖਤੀ ਹੈ, ਲੇਕਿਨ ਫਿਰ ਵੀ ਇਹ ਵੱਡੇ ਕਿਸਾਨ ਦੇ ਜਿਹਨਾਂ ਆਪਣੇ ਆਪ ਪਰਾਲੀ ਨੂੰ ਅੱਗ ਲਾਈ ਹੋਈ ਤੁਹਾਡੇ ਸਾਹਮਣੇ ਦਿਖ ਰਿਹਾ। ਇੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਇੱਥੇ ਕਿਸੇ ਨੇ ਰੋਕਿਆ ਨਹੀਂ ਔਰ ਇਸ ਜਿਹੜਾ ਜ਼ਿਮੀਂਦਾਰ ਦੇ ਲਗਭਗ ਦੋ ਢਾਈ ਸੌ ਕਿੱਲਾ ਜ਼ਮੀਨ ਹੈ, ਜਿਹਨੇ ਸਾਰੀ ਦੇ ਸਾਰੀ ਅੱਗ ਲਾ ਕੇ ਆਪਣੀ ਜਿਹੜੀ ਬਿਜਾਈ ਕਰ ਰਿਹਾ। ਸੋ ਛੋਟੇ ਕਿਸਾਨ ਜਿਹੜੇ ਨੇ ਉਹ ਬਿਨਾਂ ਅੱਗ ਲਾਇਆਂ ਤੋਂ ਆਪਣੇ ਜਿਹੜੇ ਕੀ ਆ ਕਣਕ ਦੀ ਬਿਜਾਈ ਕਰ ਰਹੇ ਨੇ, ਜਦੋਂ ਕਿ ਵੱਡੇ ਕਿਸਾਨ ਜਿਹੜੇ ਨੇ ਉਹ ਆਪਣੇ ਹੈਂਕੜਬਾਜ਼ੀ ਨਾਲ, ਆਪਣੇ ਜ਼ੋਰ ਨਾਲ ਅੱਗ ਲਾ ਕੇ ਅਤੇ ਉਹ ਜਿਹੜਾ ਕਿ ਫਸਲ ਦਾ ਛੋਟੇ ਜ਼ਿਮੀਂਦਾਰਾਂ ਦਾ ਬਰਬਾਦ ਕਰਦੇ ਨੇ, ਨਾਲ ਹੀ ਉਹ ਪ੍ਰਦੂਸ਼ਣ ਨੂੰ ਜਿਹੜਾ ਖਰਾਬ ਕਰ ਰਹੇ ਨੇ, ਜੋ ਕਿ ਬਹੁਤ ਵੱਡਾ ਨੁਕਸਾਨ ਹੋਇਆ ਇਸ ਛੋਟੇ ਜ਼ਿਮੀਂਦਾਰ ਦਾ।
ਨਹੀਂ ਨਹੀਂ, ਆਪਾਂ ਇਹ ਕਹਿ ਦਿੰਦੇ ਹਾਂ ਕਿ ਆਹ ਦੇਖੋ ਸਾਹਮਣੇ ਟਰੈਕਟਰ ਆਇਆ ਖੜ੍ਹਾ।
ਜਦੋਂ ਕਿ ਕੱਲ੍ਹ ਅੱਗ ਲਾ ਕੇ ਅੱਜ ਉਸ ਨੂੰ ਜਿਹੜਾ ਕਿ ਉਹ ਪੈਲੀ ਵਾਹੁਣ ਵਾਸਤੇ ਆ ਗਿਆ ਟਰੈਕਟਰ ਲੈ ਕੇ ਵੀ ਇਹਦਾ ਮੁੱਦਾ ਖਤਮ ਕਰ ਦਿੱਤਾ ਜਾਵੇ। ਸੋ ਜਿਹੜੇ ਛੋਟੇ ਜ਼ਿਮੀਂਦਾਰ ਸੀ ਉਹਨਾਂ ਨੇ ਆਪਣੇ ਬੰਦੇ ਇਕੱਠੇ ਕਰਕੇ ਰੋਕਿਆ ਵੀ ਇੱਕ ਵਾਰ ਜਿਹੜਾ ਕਿ ਸਾਰਾ ਇੱਥੇ ਆ ਕੇ ਸਾਡਾ ਜਿਹੜਾ ਭਰਪਾਈ ਕਰੇ।
ਜਿਹੜੀ ਇਹਨੇ ਅੱਗ ਲਾਈ, ਇਹਦੇ ਤੇ ਵੀ ਇਹਦੇ ਕਾਰਵਾਈ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਵੀ ਜਾਗੇ ਔਰ ਪ੍ਰਸ਼ਾਸਨ ਜਿਹੜਾ ਵੱਡੇ ਜ਼ਿਮੀਂਦਾਰ ਨੇ ਉਹਨਾਂ ਵਾਲੇ ਪਾਸੇ ਕਿਉਂ ਨਹੀਂ ਮੂੰਹ ਕਰਦਾ? ਸੋ ਆਹ ਟਰੈਕਟਰ ਰੁਕਿਆ ਹੋਇਆ ਹੈ, ਇਸ ਬਾਰੇ ਵੀ ਆਪਾਂ ਵੀ। ਹਾਂਜੀ, ਇਹ ਕੀ ਕਰਨੇ ਨੇ? ਟਰੈਕਟਰ ਤੁਸੀਂ ਰੋਕਿਆ ਵੀ?
ਹਾਂਜੀ ਹਾਂਜੀ, ਅਸੀਂ ਰੋਕਿਆ ਜੀ।
ਹਾਂਜੀ।
ਇਹ ਟਰੈਕਟਰ ਇਹਨੇ ਲਿਆਂਦਾ, ਪਹਿਲਾਂ ਪਹਿਲੀ ਦੋ ਕਿੱਲੇ ਉਗਾਈ ਸੀ।
ਅੱਛਾ।
ਫਿਰ ਇਹ ਪਹਿਲੀ ਵਾਰ ਆਈ ਸੀ, ਆਖਿਆ ਵੀ ਤੂੰ ਤੇਰੇ ਨਾਲ ਸਾਡੀ ਦੁਸ਼ਮਣੀ ਨਹੀਂ ਹੈਗੀ, ਤੂੰ ਬੰਦਾ ਸਾਡੇ ਤਰ੍ਹਾਂ ਹੈ, ਵੀ ਤੈਨੂੰ ਅਸੀਂ ਛੱਡ ਆਣੇ, ਟਰੈਕਟਰ ਡੱਕੀ ਜਾ।
ਹੂੰ ਹੂੰ ਠੀਕ ਹੈ।
ਟਰੈਕਟਰ ਅਸੀਂ ਡੱਕ ਲਿਆ।
ਠੀਕ ਹੈ।
ਇਹਨਾਂ ਤਾਂ ਪਹਿਲੀ ਵਾਰ ਚਲਾ ਜਾਣਾ ਸੀ, ਇਹਨਾਂ ਤਾਂ ਅਸਲ ਇਹਨਾਂ ਆਪੇ ਅੱਗ ਲਾਈ।
ਹਾਂ। ਹਾਂ, ਇਹ ਵੀ ਆਪਦਾ ਇਹਨਾਂ ਨੇ ਨਿਸ਼ਾਨ ਹੀ ਖਤਮ ਕਰ ਦੇਣਾ ਸੀਗਾ, ਮੁੱਦਾ ਖਤਮ ਕਰਨਾ।
ਹਾਂ, ਸ਼ਾਨ ਨਿਸ਼ਾਨ ਹੀ ਖਤਮ ਕਰਨਾ ਸੀ। ਹਾਂਜੀ ਹਾਂਜੀ।
ਇਹ ਲਗਭਗ ਕਿੰਨੇ ਜਿਹੜੀ ਜ਼ਮੀਨ ਦੇ ਇਹਨਾਂ ਨੇ ਅੱਗ ਲਾਈ ਹੈ ਪਰਾਲੀ ਨੂੰ?
ਛੇ ਤੋਂ ਛੇ ਕਿੱਲੇ ਹੋਵੇਗੀ।
ਇਹ ਤਾਂ ਪੰਜ ਕਿੱਲੇ ਤੇ ਦੋ ਸੱਤ, ਇਹ ਦਸ ਕਿੱਲੇ ਦੇ ਕੋਲ ਹੈਗੀ ਹੈ।
ਦਸ ਕਿੱਲਿਆਂ ਨੂੰ ਨੇ ਅੱਗ ਲਾਈ ਹੈ ਪਰਾਲੀ ਨੂੰ?
ਹਾਂਜੀ ਹਾਂਜੀ।
ਸਾਰੀ ਕੱਲ੍ਹ ਲਾਈ ਹੈ?
ਕੱਲ੍ਹ ਹੀ ਲਾਈ ਸੀ।
ਜਦੋਂ ਕਿ ਅੱਗ ਲਾਉਣ ਤੇ ਰੋਕ ਲੱਗੀ ਹੋਈ ਹੈ, ਲੇਕਿਨ ਇਸ ਜ਼ਿਮੀਂਦਾਰ ਨੇ ਜੋ ਸੱਤ ਕਿੱਲੇ ਨਾੜ ਜਿਹੜਾ ਸੀ, ਰਾਲੀ ਸੀ, ਉਹਨੂੰ ਅੱਗ ਲਾਇਆ ਹੈ ਔਰ ਅੱਗ ਲਾ ਕੇ ਛੋਟੇ ਜ਼ਿਮੀਂਦਾਰ ਨੁਕਸਾਨ ਕੀਤਾ ਹੈ।